ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਾਠ ਪਹਿਲਾ ਵਿਆਕਰਨ ਬਾਰੇ ਪੜਾਂਗੇ। ਵਿਆਕਰਨ ਦਾ ਸਰੂਪ। ਭਾਸ਼ਾ ਦੇ ਵੱਖ-ਵੱਖ ਅੰਗ ਹਨ, ਜਿਵੇਂ ਧੁਨੀਆਂ, ਸ਼ਬਦ, ਵਾਕ ਅਤੇ ਅਰਥ। ਇਹਨਾਂ ਨੂੰ ਧਿਆਨ ਨਾਲ ਵੇਖਿਆ ਵਿਚਾਰਿਆ ਇਹਨਾਂ ਪਿੱਛੇ ਕੁਝ ਨਿਯਮ ਕੰਮ ਕਰਦੇ ਹਨ। ਭਾਸ਼ਾ ਦੇ ਵਰਤਾਰੇ ਸੰਬੰਧੀ ਪ੍ਰਾਪਤ ਹੁੰਦੇ ਇਹਨਾਂ ਸਾਰੇ ਨਿਯਮਾਂ ਦਾ ਵਰਗੀਕਰਨ ਕੀਤਾ ਜਾਂਦਾ ਹੈ। ਨਿਯਮਾਂ ਦੇ ਅਜਿਹੇ ਸਰੂਪ ਜਾਂ ਸਮੂਹ ਤੋਂ ਵਿਆਕਰਨ ਦਾ ਸਰੂਪ ਪਤਾ ਲੱਗਦਾ ਹੈ। ਇਸ ਪ੍ਰਕਾਰ ਵਿਆਕਰਨ ਇੱਕ ਪੜ੍ਹਾਈ ਜਾਂ ਵਿੱਦਿਆ ਹੈ, ਜਿਸ ਵਿੱਚ ਭਾਸ਼ਾ ਦੇ ਨਿਯਮਾਂ ਦਾ ਅਧਿਐਨ ਕੀਤਾ ਜਾਂਦਾ ਹੈ। ਇਹਨਾਂ ਨਿਯਮਾਂ ਤੋਂ ਹੀ ਭਾਸ਼ਾ ਦਾ ਸ਼ੁੱਧ ਅਤੇ ਮਿਆਰੀ ਸਰੂਪ ਸਥਾਪਿਤ ਹੁੰਦਾ ਹੈ। ਭਾਸ਼ਾ ਸੰਬੰਧੀ ਵਿਆਕਰਨ ਦੇ ਨਿਯਮ ਬਾਹਰੋਂ ਨਹੀਂ ਬਣਾਏ ਗਏ, ਸਗੋਂ ਇਹ ਭਾਸ਼ਾ ਉੱਤੇ ਹੀ ਆਧਾਰਿਤ ਹੁੰਦੇ ਹਨ। ਇਸ ਤਰ੍ਹਾਂ ਹਰ ਭਾਸ਼ਾ ਦਾ ਆਪਣਾ ਵਿਆਕਰਨ ਹੁੰਦਾ ਹੈ, ਜਿਸ ਨੂੰ ਕਿਸੇ ਦੂਜੀ ਭਾਸ਼ਾ ਉੱਤੇ ਪੂਰੀ ਤਰ੍ਹਾਂ ਲਾਗੂ ਨਹੀਂ ਕੀਤਾ ਜਾ ਸਕਦਾ। ਵਿਆਕਰਨ ਦੇ ਨਿਯਮਾਂ ਵਿੱਚ ਲਚਕ ਨਹੀਂ ਹੁੰਦੀ, ਪਰ ਜੀਵਤ ਭਾਸ਼ਾ ਗਤੀਸ਼ੀਲ ਹੁੰਦੀ ਹੈ। ਭਾਸ਼ਾ ਵਿੱਚ ਸਮਾਂ ਬੀਤਣ ਨਾਲ ਤਬਦੀਲੀਆਂ ਆਉਂਦੀਆਂ ਰਹਿੰਦੀਆਂ ਹਨ। ਨਤੀਜੇ ਵਜੋਂ ਵਕਤ ਬੀਤਣ ਨਾਲ ਵਿਆਕਰਨ ਦੇ ਨਿਯਮਾਂ ਵਿੱਚ ਵੀ ਤਬਦੀਲੀਆਂ ਕਰਨੀਆਂ ਪੈਂਦੀਆਂ ਹਨ। ਵਿਆਕਰਨ ਦੀ ਮਹੱਤਤਾ। ਭਾਸ਼ਾ ਦਾ ਸ਼ੁੱਧ ਅਤੇ ਮਿਆਰੀ ਸਰੂਪ ਸਮਝਣ ਲਈ ਭਾਸ਼ਾ ਲਈ ਵਿਆਕਰਨ ਦੀ ਬੜੀ ਮਹੱਤਤਾ ਹੈ। ਜਦੋਂ ਬੱਚਾ ਸਕੂਲ ਪੜ੍ਹਨ ਆਉਂਦਾ ਹੈ ਤਾਂ ਉਸ ਕੋਲ ਭਾਸ਼ਾ ਦਾ ਕੁਝ ਗਿਆਨ ਹੁੰਦਾ ਹੈ। ਜਿਉਂ-ਜਿਉਂ ਉਹ ਅੱਗੇ ਪੜ੍ਹਦਾ ਹੈ, ਤਿਉਂ-ਤਿਉਂ ਉਹ ਭਾਸ਼ਾ ਦੇ ਬਾਰੇ ਵੱਧ ਗਿਆਨ ਪ੍ਰਾਪਤ ਕਰਦਾ ਹੈ। ਭਾਸ਼ਾ ਦੀ ਇਸ ਪੜ੍ਹਾਈ ਵਿੱਚ ਵਿਆਕਰਨ ਦੀ ਪੜ੍ਹਾਈ ਵੀ ਸ਼ਾਮਲ ਹੁੰਦੀ ਹੈ। ਇਸ ਤੋਂ ਉਸ ਨੂੰ ਸ਼ੁੱਧ ਅਤੇ ਮਿਆਰੀ ਭਾਸ਼ਾ ਸਿੱਖਣ ਵਿੱਚ ਸਹਾਇਤਾ ਮਿਲਦੀ ਹੈ। ਉਦਾਹਰਨ ਵਜੋਂ ਧੁਨੀਆਂ ਦੇ ਸਹੀ ਉਚਾਰਨ ਦਾ ਗਿਆਨ ਹੁੰਦਾ ਹੈ, ਸ਼ਬਦਾਂ ਦੀ ਬਣਤਰ ਵਿਧੀ ਅਤੇ ਉਹਨਾਂ ਦੀ ਸ਼ੁੱਧ ਵਰਤੋਂ ਦਾ ਬੋਧ ਹੁੰਦਾ ਹੈ। ਵਿਆਕਰਨ ਦੇ ਪੱਖੋਂ ਸ਼ੁੱਧ ਰੂਪ ਵਿੱਚ ਭਾਵ ਜਾਂ ਵਿਚਾਰ ਇੰਨ ਬਿੰਨ ਸਪਸ਼ਟਤਾ ਨਾਲ ਪ੍ਰਗਟ ਹੋ ਜਾਂਦੇ ਹਨ। ਕਈ ਵਾਰ ਕਿਹਾ ਜਾਂਦਾ ਹੈ ਕਿ ਵਿਆਕਰਨ ਦਾ ਸੰਬੰਧ ਕੇਵਲ ਲਿਖਤੀ ਭਾਸ਼ਾ ਨਾਲ ਹੁੰਦਾ ਹੈ। ਉਂਝ ਬੋਲਚਾਲ ਦੀ ਭਾਸ਼ਾ ਦਾ ਵੀ ਆਪਣਾ ਵਿਆਕਰਨ ਹੈ। ਇਸ ਦਾ ਲਿਖਤੀ ਭਾਸ਼ਾ ਦੇ ਵਿਆਕਰਨ ਨਾਲੋਂ ਅੰਤਰ ਕੇਵਲ ਇਸ ਗੱਲ ਕਰਕੇ ਹੁੰਦਾ ਹੈ, ਇਸ ਦੇ ਨਿਯਮ ਇੰਨੇ ਪੀਂਢੇ ਨਹੀਂ ਹੁੰਦੇ। ਪੀਂਢੇ ਮਤਲਬ ਮਜ਼ਬੂਤ ਨਹੀਂ ਹੁੰਦੇ। ਬੋਲਣ ਵਾਲਾ ਆਮ ਤੌਰ 'ਤੇ ਸਰੋਤੇ ਦੇ ਸਨਮੁਖ ਹੁੰਦਾ ਹੈ, ਜਿਸ ਕਰਕੇ ਉਹ ਵਿਆਕਰਨਿਕ ਲਈ ਗੱਲ ਦੁਹਰਾ ਕੇ, ਚਿਹਰੇ ਦੇ ਪ੍ਰਭਾਵਾਂ ਜਾਂ ਇਸ਼ਾਰਿਆਂ ਤੋਂ ਪ੍ਰਗਟਾਅ ਵਿੱਚ ਸਹਾਇਤਾ ਲੈ ਕੇ ਪੂਰ ਲੈਂਦਾ ਹੈ। ਮਤਲਬ ਬੋਲਚਾਲ ਦੀ ਭਾਸ਼ਾ ਵਿੱਚ ਵੀ ਜਿਹੜੀ ਵਿਆਕਰਨ ਦੀ ਮਹੱਤਤਾ ਦਰਸਾਈ ਗਈ ਹੈ ਵੀ ਕਿਵੇਂ ਉਹ ਚਿਹਰੇ ਦੇ ਪ੍ਰਭਾਵਾਂ ਜਾਂ ਇਸ਼ਾਰਿਆਂ ਤੋਂ ਗੱਲ ਨੂੰ ਸਮਝਦਾ ਜਾਂ ਦੁਬਾਰਾ ਪੁੱਛਦਾ ਗੱਲ, ਤਾਂ ਇਸ ਤਰ੍ਹਾਂ ਵਿਆਕਰਨ ਦੇ ਨਿਯਮ ਲਾਗੂ ਹੁੰਦੇ ਆ। ਵਿਆਕਰਨ ਦਾ ਮੰਤਵ। ਵਿਆਕਰਨ ਦਾ ਮੰਤਵ ਕਿਸੇ ਭਾਸ਼ਾ ਦੇ ਵਰਤਾਰੇ ਨੂੰ ਵਿਆਕਰਨਿਕ ਤੌਰ 'ਤੇ ਸਮਝਣਾ ਹੈ। ਪਹਿਲਾਂ ਭਾਸ਼ਾ ਦੇ ਵਰਤਾਰੇ ਪਿੱਛੇ ਕੰਮ ਕਰਦੇ ਨਿਯਮ ਕੱਢੇ ਜਾਂਦੇ ਹਨ, ਫਿਰ ਉਹਨਾਂ ਨੂੰ ਲਾਗੂ ਕਰਕੇ ਛੋਟਾਂ ਦੱਸੀਆਂ ਜਾਂਦੀਆਂ ਹਨ। ਛੋਟਾਂ ਮਤਲਬ ਕਮੀਆਂ ਦੱਸੀਆਂ ਜਾਂਦੀਆਂ ਹਨ। ਇਹਨਾਂ ਨਿਯਮਾਂ ਅਨੁਸਾਰ ਭਾਸ਼ਾ ਦੀ ਵਰਤੋਂ ਸ਼ੁੱਧ ਜਾਂ ਮਿਆਰੀ ਮੰਨੀ ਜਾਂਦੀ ਹੈ। ਵਿਆਕਰਨ ਦੇ ਅੰਗ। ਵਿਆਕਰਨ ਭਾਸ਼ਾ ਦੇ ਵਰਤਾਰੇ ਦੀ ਵਿਆਖਿਆ ਕਰਦਾ ਹੈ। ਭਾਸ਼ਾ ਦੇ ਵੱਖ-ਵੱਖ ਅੰਗਾਂ ਅਨੁਸਾਰ ਵਿਆਕਰਨ ਦੇ ਇਹ ਅੰਗ ਹਨ। ਧੁਨੀਆਂ ਦੀ ਵਿਆਖਿਆ, ਧੁਨੀ ਬੋਧ, ਮਤਲਬ ਜੋ ਆਵਾਜ਼ਾਂ ਆਪਣੇ ਮੂੰਹ ਵਿੱਚੋਂ ਨਿਕਲਦੀਆਂ ਉਹ ਕੀ ਹੁੰਦੀਆਂ? ਧੁਨੀਆਂ। ਸ਼ਬਦਾਂ ਦੀ ਵਿਆਖਿਆ ਮਤਲਬ ਸ਼ਬਦ ਬੋਧ, ਜਿਵੇਂ ਦੋ ਅੱਖਰੀ ਸ਼ਬਦ, ਤਿੰਨ ਅੱਖਰੀ, ਚਾਰ ਅੱਖਰੀ।
ਸ਼ਬਦਾਂ ਦੀ ਅਰਥਾਂ ਪੱਖੋਂ ਵਿਆਖਿਆ, ਮਤਲਬ ਅਰਥ ਬੋਧ, ਜਿਵੇਂ ਬਹੁ ਅਰਥਕ ਸ਼ਬਦ, ਵਿਰੋਧੀ ਸ਼ਬਦ, ਵਾਕਾਂ ਦੀ ਵਿਆਖਿਆ, ਮਤਲਬ ਜਿਵੇਂ ਸ਼ਬਦਾਂ ਨੂੰ ਜੋੜ ਕੇ ਵਾਕ ਬਣਦੇ ਆ, ਨਾਂਹ ਵਾਚਕ ਵਾਕ, ਹਾਂ ਵਾਚਕ ਵਾਕ, ਪ੍ਰਸ਼ਨ ਵਾਚਕ ਵਾਕ, ਤਾਂ ਇਸ ਵਿੱਚ ਵਾਕ ਬੋਧ ਬਾਰੇ ਗੱਲ ਕੀਤੀ ਜਾਂਦੀ ਹੈ। ਉਪਰੋਕਤ ਤੋਂ ਬਿਨਾਂ ਵਿਆਕਰਨ ਵਿੱਚ ਵਿਸ਼ਰਾਮ ਚਿੰਨ੍ਹਾਂ, ਸ਼ਬਦ ਮੁਹਾਵਰਿਆਂ, ਮੁਹਾਵਰੇਦਾਰ ਵਾਕਾਂਸ਼ਾਂ ਅਤੇ ਅਖਾਣਾਂ ਬਾਰੇ ਵੀ ਚਰਚਾ ਕੀਤੀ ਜਾਂਦੀ ਹੈ। ਵਿਵਹਾਰਿਕ ਪੱਖ ਤੋਂ ਲੇਖ ਰਚਨਾ ਦੀ ਵੀ ਵਿਆਕਰਨ ਦੇ ਨਾਲ ਪੜ੍ਹਾਈ ਜਾਂਦੀ ਹੈ, ਮਤਲਬ ਲੇਖ ਰਚਨਾ ਵੀ ਵਿਆਕਰਨ ਦੇ ਨਾਲ ਪੜ੍ਹਾਈ ਜਾਂਦੀ ਹੈ। Thank you.